ਸਰ, ਇੱਕ ਮਰਡਰ ਦਾ ਕੇਸ ਸੀ, ਧਰਨਾ ਲਾਇਆ ਉਹਨਾਂ ਨੇ, ਕੀ ਮਾਮਲਾ ਸੀ?
ਹਾਂਜੀ, ਆ ਜਿਹੜਾ ਅ, ਮੁਕੱਦਮਾ ਨੰਬਰ ਇੱਕ ਸੌ ਉੱਨੀ ਡੇਟਡ ਇੱਕ ਛੇ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਦੋ, ਇੱਕ ਸੌ ਅਠਤਾਲੀ ਉਣੰਜਾ ਤੇ ਇੱਕ ਸੌ ਵੀਹ ਬੀ ਆਈ ਪੀ ਸੀ ਜਿਹੜਾ ਸਦਰ ਥਾਣਾ ਵਿਖੇ ਦਰਜ ਰਜਿਸਟਰ ਹੋਇਆ, ਜੋ ਕਿ ਮਦਈ ਸੁਨੀਤਾ ਰਾਣੀ ਪਤਨੀ ਲੇਟ ਮੇਘਾ ਸਿੰਘ ਦੇ ਬਿਆਨ ਤੇ ਦਰਜ ਜਿਹੜਾ ਕੀਤਾ ਗਿਆ, ਜੋ ਮ੍ਰਿਤਕ ਇਹਦੇ ਵਿੱਚ ਇਹਦਾ ਘਰ ਵਾਲਾ ਮੇਘਾ ਸਿੰਘ ਹੈਗਾ। ਜੋ ਅਸੀਂ ਜਿਹੜਾ ਇਹ ਮੁਕੱਦਮਾ ਬਾਈ ਨੇਮ ਦਵਿੰਦਰ ਸਿੰਘ ਪੁੱਤਰ ਜੀਤ ਸਿੰਘ, ਜੀਤ ਸਿੰਘ ਸਨ of ਜੰਗ ਸਿੰਘ ਅਤੇ ਇਸ ਤੋਂ ਬਗੈਰ ਇਲਾਵਾ ਅੱਠ ਹੋਰ ਜਿਹੜੇ ਪਰਸਨ ਹੈਗੇ ਨੇ ਬਾਈ ਨੇਮ, ਉਹਨਾਂ ਤੇ ਅਸੀਂ ਇਹ ਦਰਜ ਰਜਿਸਟਰ ਕੀਤਾ। ਸੋ ਜੀ ਮੁਕੱਦਮੇ ਦੀ ਜਿਹੜੀ ਅਸੀਂ ਤਫਤੀਸ਼ ਕਰ ਰਹੇ ਹੈਗੇ ਆ ਤੇ ਇਹਦੇ ਵਿੱਚ ਅਸੀਂ ਇੱਕ ਬੰਦੇ ਦੀ ਅਰੈਸਟ ਕੀਤੀ ਹੈਗੀ। ਅਸੀਂ ਬਾਕੀ ਸਾਰਿਆਂ ਨੂੰ ਜਲਦੀ ਤੋਂ ਜਲਦੀ ਅਰੈਸਟ ਕਰਕੇ ਜਿਹੜਾ ਜਿਹੜੀ ਹੋਰ ਇਹਨੂੰ ਡੂੰਘਾਈ ਨਾਲ ਤਫਤੀਸ਼ ਕਰਕੇ ਜਿਹੜੇ ਬਾਕੀ ਦੋਸ਼ੀ ਨੇ ਉਹਨਾਂ ਨੂੰ ਵੀ ਅਸੀਂ ਆ, ਅ, ਆਪਣਾ ਸੌਰੀ ਸੌਰੀ ਅਰੈਸਟ ਕਰਕੇ ਜਿਹੜਾ ਅਸੀਂ ਅ, ਜੇਲ੍ਹ ਭੇਜਾਂਗੇ।
ਅਰੈਸਟ।
ਸਰ, ਧਰਨਾ ਲਾਉਣ ਦੀ ਮਜਬੂਰ ਨੂੰ ਕਿਉਂ ਪਿਆ, ਧਰਨਾ ਲਾਉਣਾ ਪਿਆ ਇਹਨਾਂ ਨੂੰ ਯਾਰ?
ਧਰਨਾ ਲਾਉਣਾ ਪੈ ਰਿਹਾ ਸਰ।
ਧਰਨਾ ਲਾਇਆ ਇਹਨਾਂ ਨੇ ਅੱਜ,
ਦੇਖੋ ਜੀ, ਜਿਹੜੇ ਇਹ ਕਹਿ ਰਹੇ ਨੇ ਵੀ ਪੁਲਿਸ ਜਿਹੜੀ ਹੈਗੀ ਆ ਆ ਸਾਰੇ ਦੋਸ਼ੀਆਂ ਨੂੰ ਅਰੈਸਟ ਨਹੀਂ ਕਰਦੀ ਹੈਗੀ। ਦੇਖੋ, ਜਿਹੜੀ ਇਸ ਦੀ ਇਸ ਵਕੂਏ ਦੀ ਇੱਕ ਵੀਡੀਓ ਵੀ ਹੈਗੀ, ਸੋ ਵੀਡੀਓ ਦੇ ਵਿੱਚ ਵੀ ਜਿਹੜੇ ਜਿਹੜੇ ਅ, ਬੰਦੇ ਦੋ ਦਿਖ ਰਹੇ ਹੈਗੇ ਨੇ, ਜੋ ਜੋ ਇਹਨਾਂ ਨੇ ਨਾਮ ਲਿਖਾਏ ਨੇ, ਦਸ ਬੰਦਿਆਂ ਦੇ ਨਾਮ ਲਿਖਾਏ ਹੈਗੇ ਨੇ। ਸੋ ਅਸੀਂ ਜਿਹੜਾ ਸਾਰੀ ਤਫਤੀਸ਼ ਤੋਂ ਬਾਅਦ ਹੀ ਜਿਹੜੇ ਬਾਕੀ ਬਚਦੇ ਨੇ, ਜਿਹੜੇ ਹੈਗੇ ਨੇ, ਬਾਕੀਆਂ ਦੀ ਅਰੈਸਟ ਵੀ ਜਿਹੜੀ ਡੂੰਘਾਈ ਨਾਲ ਤਫਤੀਸ਼ ਕਰਕੇ ਜਿਹੜੀ ਦੀ ਉਹ, ਅ, ਉਸ ਹਿਸਾਬ ਨਾਲ ਜਿਹੜੀ ਹੈਗੀ ਅਰੈਸਟਾਂ ਕੀਤੀਆਂ ਜਾਣਗੀਆਂ।
ਧਰਨਾ ਸਮਾਪਤ ਕਰਾਤਾ ਜੀ।
ਹਾਂਜੀ, ਅਸੀਂ ਇਹਨਾਂ ਨਾਲ ਗੱਲਬਾਤ ਕਰ ਰਹੇ ਹੈਗੇ, ਬਟ ਇਹ ਜਿਹੜਾ ਥੋੜ੍ਹਾ ਇਹ ਕਹਿ ਰਹੇ ਨੇ ਵੀ ਬਾਕੀ ਦੋਸ਼ੀਆਂ ਨੂੰ ਵੀ ਜਿਹੜਾ ਅ, ਗ੍ਰਿਫਤਾਰ ਕੀਤਾ ਜਾਵੇ, ਬਟ ਜਿਹੜਾ ਇਹ ਸਾਰਾ ਹੈਗਾ ਜੀ, ਇਹ ਤਿੰਨ ਸੌ ਦੋ ਦਾ ਮੁਕੱਦਮਾ ਹੈਗਾ। ਅਸੀਂ ਡੂੰਘਾਈ ਨਾਲ ਤਫਤੀਸ਼ ਕਰਕੇ ਹੀ ਜਿਹੜੀ ਅ- ਅਗਲੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਵਾਂਗੇ।
ਸਰ, ਜਿਵੇਂ ਉਹਨਾਂ ਦਾ ਪੁੱਤਰ ਅਹ, ਕਹਿ ਰਿਹਾ ਮਿਲਟਰੀ ਮੈਨ ਹੈ ਜੋ ਜੀ, ਤੇ ਉਹ ਵੀ ਮੇਲ ਵੀ ਉੱਪਰੋਂ ਆਈ ਹੈ ਹੈੱਡ ਆਫਿਸ ਤੋਂ, ਵੀ ਮੇਲ ਪਹੁੰਚੀ ਹੈ ਤੁਹਾਡੇ ਕੋਲ ਕੋਈ?
ਇਹ ਕਹਿ ਰਹੇ ਨੇ ਵੀ ਜਦ ਤੱਕ ਵੀ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਹੈਗਾ, ਅਸੀਂ ਨਹੀਂ ਅੱਗੇ ਇੱਥੋਂ ਉੱਠਾਂਗੇ।
ਪਾਰਡਨ ਜੀ?
ਉਹਨਾਂ ਦਾ ਬੇਟਾ ਹੈ ਜੀ।
ਹਾਂਜੀ, ਅਸੀਂ ਇਹਨਾਂ ਨਾਲ ਦੇਖੋ ਗੱਲਬਾਤ ਕਰ ਰਹੇ ਹੈਗੇ ਵੀ ਸਾਨੂੰ ਥੋੜ੍ਹਾ ਟਾਈਮ ਦਿਓ। ਕੱਲ੍ਹ ਜਿਵੇਂ ਸਾਰਿਆਂ ਨੂੰ ਪਤਾ ਹੈਗਾ, ਕੱਲ੍ਹ ਇਲੈਕਸ਼ਨ ਸੀਗੀ, ਸਾਰੀ ਪੁਲਿਸ ਇਲੈਕਸ਼ਨ 'ਚ ਵੀ ਬਿਜ਼ੀ ਸੀਗੀ।
ਹਾਂਜੀ,
ਸੋ ਅਸੀਂ ਜਿਹੜੇ ਅੱਜ ਫ੍ਰੀ ਹੋਏਗੇ ਤੇ ਅਸੀਂ ਵੱਖ-ਵੱਖ ਟੀਮਾਂ ਬੁਲਾ ਅ, ਬਣਾ ਕੇ ਜਿਹੜਾ ਬਾ ਬਾਕੀ ਬਸ ਦੇ ਦੋਸ਼ੀ ਨੇ ਜਿਹੜਾ ਤਫਤੀਸ਼ ਕਰਕੇ ਉਹਨਾਂ ਨੂੰ ਵੀ ਅਸੀਂ ਜਿਹੜਾ ਗ੍ਰਿਫਤਾਰ ਕਰਾਂਗੇ, ਬਟ ਥੋੜ੍ਹਾ ਸਾਨੂੰ ਇਹਨਾਂ ਤੋਂ ਸਮਾਂ ਚਾਹੀਦਾ ਹੈਗਾ।
ਠੀਕ ਹੈ ਜੀ।
ਠੀਕ ਹੈ।